ਕਤਿਊ ਮੈਂ ਜੁਵਿੰਦਰ ਸਿੰਘ ਉਹ ਰਾਹ ਸੁਭਾ ਪ੍ਰਧਾਨ ਭਾਰਤੀ ਜੁਨੇਕਤਾ ਬਰਾਹਾ 27 ਤਰੀਕ ਨੂੰ ਹਰਿਆਣੇ ਦੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦੇਸ਼ਾਂਦਰ ਦੇ ਐਸਪੀ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜਿਨ੍ਹਾਂ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਗੈਰਤੀ ਕਰ ਦਿਆ ਵੀ ਵੱਧ ਤੋਂ ਵੱਧ ਛੱਡ ਕੇ ਇੱਥੇ ਮਤਵਟਵੜ ਕੇ ਦਨੂ ਉੱਥੇ ਪਹੁੰਚਾਓ ਤਾਂ ਕਿ ਰੇਂਧੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਘੂ ਬਾਰਡਰ ਦੇ ਉੱਤੇ ਪ੍ਰੋਬਲੀ ਮਰਨ ਮਰ ਚੱਲਿਆ ਡੰਗਿਆ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਵਧਨ ਦਿੱਤਾ ਗਿਆ ਉਨ੍ਹਾਂ ਦੇ ਜਮੂਰੀ ਹੱਕ ਨੂੰ ਸਰਕਾਰ ਨੇ ਕੋਤੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਰਤ ਨੂੰ ਸਰਕਾਰਾਂ ਦੋਵੇਂ ਸਰਕਾਰਾਂ ਨੋਕ ਕਰ ਰਹੀਆਂ ਨੇ ਇਹਨਾਂ ਈਸ਼ਵਰ ਨੂੰ ਲੈ ਕੇ ਆਪਾਂ ਮਹਾਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਂ ਦੇਸ਼ਾ ਦਿਸ਼ਾ ਦੇ ਰਹਿਤੇ ਇੱਕ ਰੋਹਣੇ ਚ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇਸ਼ਾ ਦਿਸ਼ਾ ਦੇ ਬੇਸਤੇ ਇੱਕ ਬਹੁਤ ਵੱਡਾ ਇਕੱਠ ਮੋਕੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਇਹ ਨਵਾਂ ਪ੍ਰੋਗਰਾਮ ਅੰਦੇਸ਼ ਨੂੰ ਲਾਟ ਕੀਤੀ ਜਾਵੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜੱਥੇਬੰਦੀਆਂ ਦੇ ਜੀਵੰਦਰ ਸਿੰਘ ਉਹ ਰਾਹ ਸੁਭਾ ਪ੍ਰਧਾਨ ਭਾਰਤੀ ਜੁਨੇਕਤਾ ਉਹ ਰਾਹ 27 ਤਰੀਕ ਨੂੰ ਹਰਿਆਣਾ ਵਿਖੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਸੇਸ਼ ਅੰਦਰ ਦੇ ਇਸ ਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜਿਨ੍ਹਾਂ ਨੂੰ ਤੇ ਸਾਰੀਆਂ ਜੱਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਬੇਨਤੀ ਕਰਦਿਆਂ ਵੀ ਵੱਧ ਤੋਂ ਵੱਧ ਛੱਡ ਕੇ ਇੱਥੇ ਮਤਵਟਵਾਰ ਕਿ ਦਨੋਂ ਉੱਥੇ ਪਹੁੰਚਾਓ ਤਾਂ ਕਿ ਰੇਂਧੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹੜਾ ਡਰਾਫਟ ਆਇਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਇਓ ਕਿ ਜਿਹੜਾ ਖਨੌਰੀ ਤੇ ਸੰਘੂ ਬਾਰਡਰ ਦੇ ਉੱਤੇ ਖਨੌਰੀ ਮਰਨ ਮਰ ਚੱਲਿਆ ਡੱਲੇਆ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਵੰਡਣ ਦਿੱਤਾ ਗਿਆ ਉਹਨਾਂ ਦੇ ਜਮੂਰੀ ਹੱਕ ਨੂੰ ਸਰਕਾਰ ਨੇ ਕੋਤੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਰਤ ਨੂੰ ਸਰਕਾਰਾਂ ਦੰਦੇ ਸਰਕਾਰਾਂ ਨੋਕ ਕਰ ਰਹੀਆਂ ਨੇ ਇਹਨਾਂ ਈਸ਼ੂ ਨੂੰ ਲੈ ਕੇ ਆਪਾਂ ਮਹਾ ਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਮ ਦੇਸ਼ਾ ਦੇਸ਼ਾ ਦੇ ਰੂਪ ਵਿੱਚ ਇੱਕ ਰੋਸਟਾ ਹਣੇ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸਨਯੋਗਤ ਹੋਰ ਜੀ ਦੇ ਜੀਸ਼ਾਨ ਦੇ ਬੇਸਤੇ ਇਹ ਇੱਕ ਬਹੁਤ ਵੱਡਾ ਕੱਠ ਮੋਕੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਗੁੰਨੇ ਪ੍ਰੋਗਰਾਮ ਨੂੰ ਦੇ ਸਫਲਤ ਕੀ ਜAVE ਤੁਹਾਡਾ ਬਹੁਤ ਬਹੁਤ ਧੰਨਵਾਦ